ਅੱਜ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਸਾਰੇ ਰਾਜਸੀ ਨੇਤਾਵਾਂ ਨੇ ਆਪਣੀ ਵੋਟ ਦੇ ਅਧਿਕਾਰ ਦੀ ਵਰਤੋਂ ਕਰਦੇ ਹੋਏ ਆਪਣੀ ਵੋਟ ਦਾ ਇਸਤੇਮਾਲ ਕੀਤਾ। ਇੱਥੇ ਦੱਸਣਾ ਜ਼ਿਕਰਯੋਗ ਹੋਵੇਗਾ ਕਿ ਤਕਰੀਬਨ ਸਾਰੇ ਪੰਜਾਬ ਵਿੱਚ ਚੋਣਾਂ ਸ਼ਾਂਤੀਪੂਰਵਕ ਸਮਾਪਤ ਹੋਈਆਂ, ਪਰ ਗਰਮੀ ਕਾਰਨ ਲੋਕਾਂ ਵੱਲੋਂ ਆਪਣੀ ਵੋਟ ਦਾ ਇਸਤੇਮਾਲ ਪੂਰੇ ਉਤਸ਼ਾਹ ਨਾਲ ਕੀਤਾ ਅਤੇ ਖਾਸ ਕਰਕੇ ਪਹਿਲੀ ਵਾਰ ਵੋਟ ਪਾਉਣ ਵਾਲਿਆਂ ਵਿੱਚ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲਿਆ। P2 Flying news ਤੋਂ ਪ੍ਰਿਤਪਾਲ ਸਿੰਘ ਢੀਂਗਰਾ ਦੀ ਰਿਪੋਰਟ।
ਤੇ ਅੱਜ ਮੈਂ ਆਪਣੇ ਜੱਦੀ ਪਿੰਡ ਪਰਿਵਾਰ ਸਮੇਤ ਮਾਂਝੀ ਵਿਖੇ ਪਹੁੰਚਿਆ ਤੇ ਮੈਂ ਅੱਜ ਦੇ ਦਿਨ ਤੇ ਸਾਰੇ ਪੰਜਾਬ ਦੇ ਵੋਟਰਸ ਨੂੰ ਅਪੀਲ ਕਰਦਾ ਕਿ ਜਾਤ ਪਾਤ ਧਰਮ ਤੋਂ ਉੱਪਰ ਉੱਠ ਕੇ, ਬੇਖੌਫ ਹੋ ਕੇ ਲੋਕਤੰਤਰ ਦੀ ਮਜ਼ਬੂਤੀ ਦੇ ਲਈ ਵੋਟਾਂ ਪਾਓ।
ਮੈਂ ਆਪਣੀ ਵੋਟ ਪਾਈ ਹੈ, ਮੇਰਾ ਕਨਸਟੀਟਿਊਸ਼ਨਲੀ ਰਾਈਟ ਹੈ ਔਰ ਮੈਂ ਆਪਣੇ ਮਨਪਸੰਦ ਜਿਹੜਾ ਹੈਗਾ ਕੈਂਡੀਡੇਟ ਨੂੰ ਵੋਟ ਪਾਈ ਹੈ। That is not disclose to you, to everybody.
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਸਰ?
ਵੋਟ ਮੈਕਸਿਮਮ ਪੋਲ ਕਰੋ, ਜਿਹਨੂੰ ਵੀ ਮਰਜ਼ੀ ਕਰੋ, ਵੋਟ ਮੈਕਸਿਮਮ ਪੋਲ ਕਰੋ, ਇਹ ਤੁਹਾਡਾ ਰਾਈਟ ਹੈ। ਕਨਸਟੀਟਿਊਸ਼ਨਲੀ ਤੁਹਾਨੂੰ ਹਿੰਦੁਸਤਾਨ ਐਜ ਏ ਭਾਰਤ ਦੇ ਨਾਗਰਿਕ ਹੋਣ ਦਾ ਵੋਟ ਦਾ ਅਧਿਕਾਰ ਮਿਲਿਆ। It's democracy, strong democracy, strong ਲੋਕ ਰਾਜ। ਇਸ ਕਰਕੇ I appeal to everybody.
ਅੱਜ ਪੂਰੇ ਪੰਜਾਬ 'ਚ ਵੋਟਾਂ ਪੈ ਰਹੀਆਂ। ਅੱਜ ਫਗਵਾੜੇ 'ਚ ਅਸੀਂ ਸ਼ਹਿਰ 'ਚ ਪੂਰੇ ਜਿਹੜੇ ਸਾਡੇ ਬੂਥ ਲੱਗੇ ਆ ਸਾਰੇ, ਅਸੀਂ ਅੱਜ ਉਹਨਾਂ ਦਾ ਦੌਰਾ ਕਰ ਰਹੇ ਹਾਂ ਤੇ ਮੇਰੇ ਖਿਆਲ ਨਾਲ ਬਹੁਤ ਉਤਸ਼ਾਹ ਵਾ। ਸਾਡੇ ਜਿਹੜੇ ਹੈਗੇ ਬਣੇ ਹੋਏ ਬੂਥ ਬਣੇ ਹੋਏ ਆ, ਉੱਥੇ ਜਿਸ ਤਰ੍ਹਾਂ ਲੋਕ ਆਪ ਮੁਹਾਰੇ ਆ ਰਹੇ ਆ, ਜਿਹੜਾ 4 ਤਰੀਕ ਨੂੰ ਰਿਜ਼ਲਟ ਆਊਗਾ, ਉਹ 'ਚ ਵੱਡੇ ਮਾਰਜਨ ਨਾਲ ਹੁਸ਼ਿਆਰਪੁਰ ਹਲਕੇ ਤੋਂ ਜਿੱਤਾਂਗੇ, ਫਗਵਾੜੇ ਤੋਂ ਇਹੀ ਵੱਡੀ ਲੀਡ ਲਵਾਂਗੇ।
1 ਤਰੀਕ ਨੂੰ 7 ਵਜੇ ਤੋਂ VOTING ਸ਼ੁਰੂ ਹੋਈ ਹੈ। ਪਹਿਲਾਂ ਤਾਂ ਮੈਂ ਸਾਰਿਆਂ ਨੂੰ ਅਪੀਲ ਕਰੂੰਗੀ ਕਿ ਆਪਣੀ ਆਪਣੀ ਵੋਟ ਦਾ ਜ਼ਰੂਰ ਇਸਤੇਮਾਲ ਕਰੋ, ਕਿਉਂਕਿ ਇਹਦੇ ਵਿੱਚ ਦੇਸ਼ ਦਾ ਭਵਿੱਖ ਹੈ ਔਰ ਸਾਨੂੰ ਵੋਟ ਜ਼ਰੂਰ ਪਾਉਣੀ ਚਾਹੀਦੀ ਹੈ। ਮੈਂ ਵੀ ਵੋਟ ਪਾ ਕੇ ਆਈ ਹਾਂ। ਸੋ ਆਓ ਸਾਰੇ ਰਲ ਕੇ ਦੇਸ਼ ਦੇ ਭਵਿੱਖ ਨੂੰ, ਦੇਸ਼ ਦੀ ਤਰੱਕੀ ਨੂੰ ਸਾਥ ਦਈਏ ਔਰ ਵੋਟਾਂ ਪਾਉਣ ਜ਼ਰੂਰ ਆਈਏ।
ਗਰਮੀ ਦੇ ਵਿੱਚ ਪ੍ਰਸ਼ਾਸਨ ਵੱਲੋਂ ਕੀਤੇ ਗਏ ਪ੍ਰਬੰਧ ਕਿੱਦਾਂ ਦੇ ਲੱਗਦੇ ਨੇ? ਕੀ ਸਾਰੇ ਅਰੇਂਜਮੈਂਟ ਪੂਰੇ ਨੇ?
ਠੀਕ ਹੈ, ਗਰਮੀ ਹੈ ਔਰ ਚਾਹੀਦੀ ਹੈ ਕਿ ਪੱਖੇ ਵਗੈਰਾ ਲਗਾ ਦੇਣੇ ਚਾਹੀਦੇ ਸੀ ਬਾਹਰ ਵੀ, ਪਰ ਕੋਈ ਨਹੀਂ, ਅਰੇਂਜ ਹੋ ਰਿਹਾ ਸਾਰਾ ਕੁਝ, ਠੀਕ ਹੋ ਜਾਊਗਾ। ਵੋਟਰ ਨੂੰ ਕੋਈ ਵੀ ਮੁਸ਼ਕਲ ਨਹੀਂ ਆਊਗੀ ਵੋਟ ਪਾਉਣ ਲਈ। ਔਰ ਮੈਂ ਅਪੀਲ ਕਰੂੰਗੀ ਕਿ ਗਰਮੀ ਦੀ ਪਰਵਾਹ ਵੀ ਨਾ ਕਰਕੇ ਵੋਟ ਪਾਉਣ ਜ਼ਰੂਰ ਆਓ।
ਅੱਜ ਵੋਟ ਪਾਉਣ ਦਾ ਅਧਿਕਾਰ ਸਾਰਿਆਂ ਨੂੰ ਹੈ। ਵੋਟਾਂ ਦੇ ਪਾਉਣ ਲਈ ਸਾਰੇ ਹੁੰਮ ਹੁਮਾ ਕੇ ਲੋਕ ਪਹੁੰਚ ਰਹੇ ਨੇ ਔਰ ਮੇਰੀ ਅਪੀਲ ਹੈ ਕਿ ਵੱਧ ਤੋਂ ਵੱਧ ਵੋਟਾਂ ਪਾਓ। ਲੋਕਤੰਤਰ ਦੀ ਕਾਮਯਾਬੀ ਲਈ ਸਾਰਿਆਂ ਦਾ ਫਰਜ਼ ਬਣਦਾ ਕਿ ਵੱਧ ਤੋਂ ਵੱਧ ਵੋਟਾਂ ਪਾਓ।
ਪ੍ਰਬੰਧ ਦੇਖ ਕੇ ਕਿੱਦਾਂ ਲੱਗਦਾ ਜੀ?
ਠੀਕ ਪ੍ਰਬੰਧ ਹੈ, ਬਹੁਤ ਅੱਛਾ ਹੈ।
ਗਰਮੀ ਬਹੁਤ ਆ, ਕਿੱਦਾਂ?
ਪਰ ਵੋਟ ਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ 5 ਸਾਲਾਂ ਬਾਅਦ ਅਧਿਕਾਰ ਮਿਲਦਾ। ਲੋਕਤੰਤਰ ਨੂੰ ਜੇ ਮਜ਼ਬੂਤ ਕਰਨਾ ਤਾਂ ਸਾਰੇ ਲੋਕਾਂ ਨੂੰ ਵੋਟ ਜ਼ਰੂਰ ਪਾਉਣੀ ਚਾਹੀਦੀ ਹੈ।
ਅੱਜ ਸੱਤਵੇਂ ਫੇਜ਼ ਦੀ ਜਿਹੜੀ ਹੈਗੀ ਹੈ ਇਲੈਕਸ਼ਨ, ਪੰਜਾਬ ਵਿੱਚ ਵੀ ਹੋ ਰਹੀ ਹੈ ਔਰ ਉਸੇ ਕੜੀ ਵਿੱਚ ਅੱਜ ਹੁਸ਼ਿਆਰਪੁਰ ਸੀਟ ਦੀ ਜਿਹੜੀ ਇਲੈਕਸ਼ਨ ਹੈਗੀ ਹੈ, ਉਹਦੇ ਵਿੱਚ ਹੋਰ ਅੱਜ ਚੱਲ ਰਹੀ ਹੈਗੀ ਹੈ ਔਰ ਸਾਰੇ ਹੀ ਫਗਵਾੜਾ ਵਾਸੀ ਵਧਾਈ ਦੇ ਪਾਤਰ ਹਨ ਕਿ ਸਾਰੇ ਪਾਸੇ ਬੜੇ ਪੀਸਫੁਲੀ ਇਲੈਕਸ਼ਨ ਚੱਲ ਰਹੀ ਹੈਗੀ ਹੈ, ਕਿਉਂਕਿ ਵੈਸੇ ਵੀ ਜਾਣੀਏ ਤਾਂ ਫਗਵਾੜੇ ਵਿੱਚ ਜਿਹੜਾ ਲੋਕਾਂ ਦਾ ਆਪਸੀ ਭਾਈਚਾਰਾ ਬਹੁਤ ਹੈਗਾ ਔਰ ਦੇਖਣ ਵਿੱਚ ਮਿਲਿਆ ਕਿ ਸਾਰੇ ਇੱਕ ਦੂਜੇ ਪੋਲਿੰਗ ਬੂਥਾਂ ਤੇ ਮਿਕਸ ਹੋ ਕੇ ਵੀ ਜਿਹੜਾ ਆਪਸੀ ਭਾਈਚਾਰਾ ਮੇਨਟੇਨ ਕੇ ਵੋਟਾਂ ਪਾ ਰਹੇ ਨੇ। ਔਰ ਜਿਸ ਤਰ੍ਹਾਂ ਕਿ ਅਸੀਂ ਸਾਰੇ ਜਾਣਦੇ ਹੈਗੇ ਕਿ ਅੱਜ ਜਿਹੜਾ ਹੈਗਾ ਸਾਰੇ ਦੇਸ਼ ਵਿੱਚ ਇੱਕ ਹੀ ਮਾਹੌਲ ਹੈਗਾ ਕਿ ਬੀਜੇਪੀ ਪਾਰਟੀ ਨੂੰ ਜਿਹੜਾ ਹੈਗਾ ਬਦਲਣਾ ਹੈਗਾ, ਮੋਦੀ ਸਾਹਿਬ ਨੂੰ ਬਦਲਣਾ ਹੈਗਾ। ਉਹਦੇ ਵਿੱਚ ਬੇਸ਼ੱਕ ਦੇ ਪਿੰਡ ਹੈਗੇ, ਕਸਬੇ ਹੈਗੇ, ਸ਼ਹਿਰ ਹੈਗੇ, ਸਾਰੇ ਪਾਸੇ ਇਹੀ ਆਵਾਜ਼ ਬੁਲੰਦ ਹੈ। ਉਹ ਅੱਜ ਦੇਖੀਏ ਤਾਂ ਸਾਰੇ ਫਗਵਾੜੇ ਵਿੱਚ ਵੀ ਲੋਕ ਲਾਭਵੰਦ ਹੈਗੇ ਨੇ ਔਰ ਮੈਂ ਉਮੀਦ ਕਰਦਾ ਕਿ ਅੱਜ ਲੋਕ ਆਪਣਾ ਪਿਆਰ ਜਿਹੜਾ ਹੈਗਾ ਸਾਡੇ ਕਾਂਗਰਸ ਕੈਂਡੀਡੇਟ ਜਾਮਨੀ ਗੋਮਲ ਜੀ ਨੂੰ ਦੇਣਗੇ।